ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿੰਨੀ ਬਲੌਗ ਚੈਨਲ ਤੇ ਆਉਣ ਲਈ। ਹਾਂਜੀ, ਅੱਜ ਅਸੀਂ ਕਰ ਰਹੇ ਸੀ ਕਮਰੇ ਦੀ ਸਫਾਈ, ਕਿਉਂਕਿ ਬਰਸਾਤਾਂ ਦੀ ਰੁੱਤ ਚੱਲ ਰਹੀ ਹੈ ਨਾ, ਜਿਵੇਂ ਕਿ ਹਨਾ ਇਸ ਰੁੱਤ ਜਿਹੇ 'ਚ ਹਨਾ ਕੱਚੀ ਜਿਹੀ ਰੁੱਤ ਕਹਿ ਦਿੰਦੇ ਨੇ, ਸੱਪ ਜ਼ਿਆਦਾ ਨਿਕਲਣ ਦੀ ਸੰਭਾਵਨਾ ਰਹਿੰਦੀ ਹੈ ਹਨਾ। ਇਸ ਰੁੱਤ 'ਚ ਸੱਪ ਨਿਕਲਦੇ ਨਿਕਲਦੇ ਨੇ। ਹਾਂਜੀ, ਸਾਨੂੰ ਇੱਦਾਂ ਦਾ ਲੱਗ ਰਿਹਾ ਸੀ ਹਨਾ ਵੀ ਇੱਕ ਵਾਰ ਆਪਾਂ ਵੀ ਆਪਣਾ ਕਮਰਾ ਸਾਰਾ ਸਾਫ਼ ਕਰ ਲਈਏ, ਵੀ ਕੋਈ ਇੱਦਾਂ ਦਾ ਕਿ ਛਿਪਕਲੀਆਂ ਦੇ ਛੋਟੇ ਛੋਟੇ ਬੱਚੇ ਬਹੁਤ ਜ਼ਿਆਦਾ ਹੋਏ ਪਏ ਨੇ, ਤਾਂ ਕਰਕੇ ਹਨਾ ਅਸੀਂ ਕਮਰੇ ਦੀ ਲੱਗੇ ਸਫਾਈ ਕਰਨ। ਹਾਂਜੀ, ਮੈਂ ਬੱਠਲ 'ਚ ਪਹਿਲਾਂ ਗਰਮ ਪਾਣੀ ਲੈਤਾ, ਫਿਰ ਮੈਂ ਸਰਫ ਪਾਈ, ਫਿਰ ਮੈਂ ਦੋ ਪੁੜੀਆਂ ਸ਼ੈਂਪੂ ਦੀਆਂ ਪਾਈਆਂ। ਹਾਂਜੀ, ਇਹਦੇ ਨਾਲ ਆਪਾਂ ਮਤਲਬ ਕਿ ਜਿਹੜੀ ਹੈ ਨਾ ਡਰੈਸਿੰਗ ਟੇਬਲ 'ਤੇ ਪੀਲਕ ਪਈ ਪਈ ਆ ਅਤੇ ਬੈੱਡਾਂ ਦੇ ਛੇਜੇ 'ਤੇ ਲੈਦਰ 'ਤੇ ਉਹਦੇ 'ਤੇ ਪੀਲਕ ਜਿਹੀ ਪਈ ਪਈ ਆ, ਉਹ ਸਾਫ਼ ਕਰਾਂਗੇ। ਹਾਂਜੀ, ਇਕੱਲੀ ਸਰਫ ਪਾਵਾਂਗੇ ਨਾ ਤਾਂ ਉਹਦੀ ਚਮਕ ਖਤਮ ਹੋ ਜਾਂਦੀ ਹੈ ਚੀਜ਼ ਦੀ। ਜੇ ਆਪਾਂ ਵਿੱਚ ਸ਼ੈਂਪੂ ਪਾ ਲਾਂਗੇ ਨਾ, ਚਮਕ ਉੱਦਾਂ ਦੀ ਉੱਦਾਂ ਰਹਿੰਦੀ ਹੈ। ਹਾਂਜੀ, ਇਹ ਗੰਢਿਆਂ ਵਾਲੀ ਜਾਲੀ ਸੀ ਮੇਰੇ ਕੋਲ। ਹਾਂਜੀ, ਪਹਿਲਾਂ ਨਾ ਮੈਂ ਰੂਮ ਕਲੀਨਰ ਵਰਤਿਆ, ਜਿਹੜਾ ਆਪਾਂ ਸ਼ੀਸ਼ੇ ਸ਼ੂਸ਼ੇ ਸਾਫ਼ ਕਰਨ ਵਾਸਤੇ ਲਿਆਉਂਦੇ ਹੈਗੇ। ਇਹਦੇ ਨਾਲ ਨਾ ਹਰਕੀਰਤ ਨੇ ਨਾ ਛੇਜੇ 'ਤੇ ਸਕਿੱਚ ਮਾਰ ਰੱਖੇ ਸੀ, ਮੈਂ ਲਾਹੁਣ ਲੱਗੀ, ਇਹਦੇ ਨਾਲ ਬਿਲਕੁਲ ਨਹੀਂ ਲਹੇ। ਹਾਂ, ਪਲਾਈ ਬਹੁਤ ਸੋਹਣੀ ਸਾਫ਼ ਕਰਦਾ ਸੀ ਇਹ, ਪਰ ਨਾ ਲੈਦਰ ਨਹੀਂ ਸਾਫ਼ ਕੀਤੀ ਇਹਨੇ। ਹਾਂਜੀ, ਉਸ ਤੋਂ ਬਾਅਦ ਆਪਾਂ ਆਪਣਾ ਦੇਸੀ ਨੁਸਖਾ ਜੋ ਵਰਤਿਆ ਸੀਗਾ, ਹਾਂਜੀ, ਉਹਦੇ ਨਾਲ ਆਪਾਂ ਛੇਜੇ 'ਤੇ ਰਗੜਾ ਲਾਉਣਾ ਸ਼ੁਰੂ ਕਰਤਾ। ਹਾਂਜੀ, ਜਿਹੜੀਆਂ ਮੇਰੀਆਂ ਭੈਣਾਂ ਦੇ ਬੈੱਡ ਇੱਦਾਂ ਦੇ ਨੇ, ਪਲੀਜ਼ ਤੁਸੀਂ ਤਾਂ ਭੈਣੇ ਕੱਪੜਾ ਪਾ ਲਿਆ ਕਰੋ, ਮੇਰੇ ਵਾਂਗੂ ਗਲਤੀ ਨਾ ਕਰਿਓ। ਮੈਨੂੰ ਐਂ ਸੀ ਵੀ ਲੈਦਰ ਤੋਂ ਲਹਿ ਜਾਂਦਾ ਹੁੰਦਾ, ਵੀ ਕੋਈ ਨਾ ਧੋ ਕੇ ਸਾਫ਼ ਕਰ ਲਿਆਂਗੇ, ਕਿਉਂਕਿ ਛੋਟੇ ਨੇ ਬੱਚੇ, ਇਹਨਾਂ ਨੇ ਤਾਂ ਪਿੰਨ ਸਕਿੱਚ ਮਾਰਨੀ ਮਾਰਨੇ ਨੇਗੇ। ਅਤੇ ਬਈ ਬਹੁਤ ਬਾਹਾਂ ਦੁਖਣ ਲੱਗ ਗਈਆਂ, ਮਸਾਂ ਲਹਿੰਦਾ ਹੈਗਾ। ਹਾਂ, ਲਹਿ ਤਾਂ ਗਿਆ, ਪਰ ਇੰਨਾ ਜ਼ਿਆਦਾ ਨਹੀਂ ਸਾਫ਼ ਹੋਇਆ ਹੈਗਾ। ਹਾਂਜੀ, ਤੁਸੀਂ ਵੈਸੇ ਦੇਖੋਗੇ ਹੈ ਨਾ, ਇੱਧਰਲੇ ਨਾਲ ਉੱਧਰਲਾ ਕਿੰਨਾ ਪੀਲਾ ਪਿਆ ਪਿਆ ਹੈਗਾ, ਇਹ ਵਾਲਾ ਸਾਫ਼ ਹੋ ਗਿਆ। ਹਾਂਜੀ, ਅਤੇ ਪਰ ਨਾ ਉਨਾ ਨਹੀਂ ਪਿੰਨ ਲਿਆ ਵੀ ਮੈਂ ਬਹੁਤ ਰਗੜੇ ਲਾਏ, ਪਰ ਲਹਿ ਜ਼ਰੂਰ ਗਿਆ। ਹਾਂਜੀ, ਉਸ ਤੋਂ ਬਾਅਦ ਆਪਾਂ ਸਾਰਾ ਚੇਜਾ ਸਾਫ਼ ਕਰਨ ਤੋਂ ਬਾਅਦ ਦੁਬਾਰਾ ਪਾਣੀ ਦਾ ਭਿਉਂ ਕੇ ਕੱਪੜਾ ਮਾਰਿਆ, ਤਾਂ ਕਿ ਹੈ ਨਾ ਪੂਰਾ ਸਾਫ਼ ਹੋ ਜੇ ਇਹ। ਹਾਂਜੀ, ਅਤੇ ਇੱਕ ਨਾ ਭੈਣੇ, ਜਦੋਂ ਤੁਸੀਂ ਵੀ ਇੱਦਾਂ ਸਾਫ਼ ਕਰੋ, ਇੱਕ ਤਾਰਮੀਨ ਦਾ ਤੇਲ ਜ਼ਰੂਰ ਲਾਓ, ਨਹੀਂ ਤਾਂ ਆਪਣੀ ਪਲਾਈ ਖਰਾਬ ਹੋ ਜਾਂਦੀ ਹੈਗੀ ਜਦੋਂ ਗਿੱਲਾ ਕੱਪੜਾ ਲਾਉਂਦੇ ਆਪਾਂ ਹੈ ਨਾ। ਅਤੇ ਮੈਂ ਦੋ ਤਿੰਨ ਵਾਰ ਸਾਫ਼ ਕਰਕੇ ਹੈ ਨਾ ਇਹਨੂੰ ਵੀ ਪੂਰਾ ਪਾਣੀ ਨਾਲ ਵਾਲੇ ਕੱਪੜੇ ਨਾਲ। ਹਾਂਜੀ, ਅਤੇ ਕਿਉਂਕਿ ਫਿਰ ਇਹਦੇ ਨਾਲ ਨਾ ਵੀ ਜਿਹੜੀ ਸਰਫ ਸੁਰਫ ਜਿਹੀ ਹੁੰਦੀ ਸਾਰੀ ਲਹਿ ਜਾਂਦੀ। ਉਸ ਤੋਂ ਬਾਅਦ ਪੂਰਾ ਸੁੱਕਾ ਕੱਪੜਾ ਮਾਰੋ ਵਧੀਆ, ਤਾਂ ਕਿ ਪਾਣੀ ਕਿਤੇ ਵੀ ਨਾ ਰਵੇ। ਹਾਂਜੀ, ਨਹੀਂ ਤਾਂ ਨਾ ਪਲਾਈ ਉੱਫਣ ਜੂ ਜੇ ਪਾਣੀ ਰਹਿ ਗਿਆ ਕਿਸੇ ਪਾਸੇ ਹੈ ਨਾ। ਅਤੇ ਤਾਂ ਕਰਕੇ ਪੂਰਾ ਪਾਣੀ ਸੁਕਾ ਦਿਓ, ਜਿੱਥੋਂ ਵੀ ਸੁੱਕਦਾ ਨਾ ਪਾਣੀ ਸੁਕਾਓ। ਮਿਹਨਤ ਬਹੁਤ ਹੁੰਦੀ ਹੈ ਅਤੇ ਹਾਂਜੀ, ਉਸ ਤੋਂ ਬਾਅਦ ਆਪਾਂ ਬੈੱਡਾਂ ਨੂੰ ਉੱਤੋਂ ਸਾਫ਼ ਕਰਨਾ ਸ਼ੁਰੂ ਕੀਤਾ। ਜੇ ਤੁਸੀਂ ਇੱਦਾਂ ਸਾਫ਼ ਕਰਦੇ ਹੋ ਤਾਂ ਇੱਕ ਤਾਰਮੀਨ ਦਾ ਤੇਲ ਬਾਅਦ 'ਚ ਜ਼ਰੂਰ ਯੂਜ਼ ਕਰਿਓ। ਉਹਨੂੰ ਵੀ ਕਿਸੇ ਕੱਪੜੇ ਨਾਲ, ਮਤਲਬ ਕਿ ਕਿਸੇ ਕੱਪੜੇ ਨੂੰ ਡਿਪ ਕਰਕੇ ਉਹਦੇ ਵਿੱਚ ਹੈ ਨਾ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਮਾਰੋ, ਅਤੇ ਨਹੀਂ ਤਾਂ ਨਾ ਗੰ ਇਹ ਖਰਾਬ ਹੋ ਸਕਦੀ ਹੈ ਬੈੱਡਾਂ ਦੀ ਪਲਾਈ। ਹਾਂਜੀ, ਅਤੇ ਮਸ਼ੀਨ ਦਾ ਤੇਲ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਉਹਦੇ ਨਾਲ ਵੀ ਉੱਦਾਂ ਦੀ ਉੱਦਾਂ ਦੀ ਚਮਕ ਪਈ ਰਹਿੰਦੀ ਹੈ, ਰੁੱਖਾਪਨ ਨਹੀਂ ਪੈਂਦਾ ਗਾ। ਹਾਂਜੀ, ਫਿਰ ਫਿਰ ਤੁਸੀਂ ਦੁਬਾਰਾ ਸੁੱਕਾ ਕੱਪੜਾ ਜਿੰਨਾ ਵੱਜਦਾ ਉਨਾ ਮਾਰੋ ਬੈੱਡਾਂ 'ਤੇ, ਕਿਉਂਕਿ ਇਹਦੀ ਪਲਾਈ ਉੱਫਣਗੀ ਨਾ ਮੁੜ ਕੇ। ਇੱਕ ਵਾਰ ਚੀਜ਼ ਬਣਦੀ ਹੈ, ਵਾਰ-ਵਾਰ ਬਣਦੀ ਨਹੀਂ, ਬਹੁਤ ਮੁਸ਼ਕਲਾਂ ਨਾਲ ਲੈ ਕੇ ਦਿੰਦਾ ਆਪਣਾ ਮਾਂ ਪਿਓ ਆਪਾਂ ਨੂੰ। ਹਾਂਜੀ, ਉਸ ਤੋਂ ਬਾਅਦ ਆਪਾਂ ਆਲੇ ਦੁਆਲੇ ਨੂੰ ਪੂਰਾ ਸਾਫ਼ ਕਰਨਾ ਸ਼ੁਰੂ ਕਰਤਾ। ਹਾਂਜੀ, ਬੈੱਡ ਹੋ ਗਏ ਆਪਣੇ ਸਾਫ਼। ਹਾਂਜੀ, ਹੁਣ ਉਸ ਤੋਂ ਬਾਅਦ ਡਰੈਸਿੰਗ ਟੇਬਲ ਸਾਫ਼ ਕੀਤਾ ਸੀ ਨੇ। ਬਹੁਤ ਜ਼ਿਆਦਾ ਪੀਲਕ ਪਈ ਪਈ ਸੀ ਇਹਦੇ 'ਤੇ ਵੀ। ਉੱਪਰੋਂ ਮੇਰੇ ਤੋਂ ਸਮਾਨ ਚੱਕਿਆ ਨਹੀਂ ਸੀ ਆ ਰਿਹਾ, ਕਿਉਂਕਿ ਮੇਰੀ ਹਾਈਟ ਛੋਟੀ ਆ, ਇਸ ਕਰਕੇ ਮੈਂ ਸੇਵਕ ਨੂੰ ਕਿਹਾ ਵੀ ਤੁਸੀਂ ਚੱਕੋ। ਹਾਂਜੀ, ਉੱਪਰੋਂ ਸੇਵਕ ਸਾਫ਼ ਕਰਕੇ ਦੇਣਗੇ ਮੈਨੂੰ ਡਰੈਸਿੰਗ ਟੇਬਲ। ਹਾਂਜੀ, ਡਰੈਸਿੰਗ ਟੇਬਲ ਸਾਫ਼ ਕਰਨ ਤੋਂ ਬਾਅਦ ਮੈਂ ਉੱਪਰਲੇ ਉਹ ਜਿੱਥੇ ਫੋਟੋਆਂ ਲਾਉਣੀ ਹੁੰਦੀ ਉਹ ਫੱਟੇ ਸਾਫ਼ ਕਰਨ ਲੱਗ ਗਈ। ਹਾਂਜੀ, ਡਰੈਸਿੰਗ ਟੇਬਲ ਆਪਾਂ ਨੀਚੇ ਤੋਂ ਸਾਫ਼ ਕਰਨਾ ਸ਼ੁਰੂ ਕਰਤਾ। ਜੇ ਆਪਾਂ ਹੈ ਨਾ ਇੱਦਾਂ ਦੀ ਸਾਂਭ ਸੰਭਾਲ ਰੱਖਾਂਗੇ ਤਾਂ ਨਾ ਆਪਣੇ ਵਿਆਹ ਨੂੰ ਭਾਵੇਂ ਕਿੰਨਾ ਟਾਈਮ ਹੀ ਹੋ ਜਾਏ। ਮੇਰੇ ਵਿਆਹ ਨੂੰ ਜਿਵੇਂ ਛੇ ਸਾਲ ਹੋ ਗਏ, ਪਰ ਉੱਦਾਂ ਦਾ ਉੱਦਾਂ ਹੀ ਪਿਆ ਇਹ ਚੀਜ਼। ਅਤੇ ਜੇ ਆਪਾਂ ਹੈ ਨਾ ਸਾਂਭ ਸੰਭਾਲ ਛੱਡ ਦਿਆਂਗੇ ਤਾਂ ਖਰਾਬ ਹੋ ਜਾਂਦਾ ਹੈਗਾ। ਇਹ ਵੀ ਇੱਕ ਨਿਸ਼ਾਨੀ ਹੁੰਦੀ ਆਪਦੇ ਵਿਆਹ ਦੀ ਚੀਜ਼ ਦੀ ਵੀ ਹਾਂ ਇਹ ਮਤਲਬ ਕਿ ਮੇਰੇ ਮਾਂ ਪਿਓ ਨੇ ਮੈਨੂੰ ਦਿੱਤੀ ਸੀਗੀ। ਇਸ ਕਰਕੇ ਨਾ ਪੂਰੀ ਸਾਂਭ ਸੰਭਾਲ ਕਰਿਆ ਕਰੋ ਆਪਦੇ ਸਮਾਨ ਦੀ, ਹਰ ਇੱਕ ਚੀਜ਼ ਦੀ। ਘਰ ਦਾ ਇਹ ਵੀ ਨਾ ਸੋਚੋ ਵੀ ਮੇਰੇ ਇਕੱਲੇ ਪੇਕਿਆਂ ਵਾਲੀ ਚੀਜ਼ ਆ ਮੈਂ ਉਹਦੀ ਸੰਭਾਲ ਕਰਾਂ, ਹਰ ਇੱਕ ਚੀਜ਼ ਦੀ ਸੰਭਾਲ ਕਰੋ ਜਿਹੜੀ ਆਪਣੇ ਘਰ ਹੈਗੀ ਆ। ਸਾਂਭ ਸੰਭਾਲ ਨਾਲ ਚੀਜ਼ ਉੱਦਾਂ ਹੀ ਰਹਿੰਦੀ ਆ, ਚਾਹੇ ਆਪਾਂ ਇੱਥੋਂ ਸਹੁਰਿਆਂ ਤੋਂ ਲੈ ਕੇ ਆਂਦੀ ਆ, ਚਾਹੇ ਸਹੁਰਿਆਂ ਦੇ ਘਰ ਦੀ ਪਹਿਲਾਂ ਦੀ ਚੀਜ਼ ਆ, ਚਾਹੇ ਪੇਕਿਆਂ ਦੀ ਆ, ਹਰ ਇੱਕ ਚੀਜ਼ ਦੀ ਸਾਂਭ ਸੰਭਾਲ ਕਰਨੀ ਜ਼ਰੂਰੀ ਹੁੰਦੀ ਆ, ਨਹੀਂ ਖਰਾਬ ਹੋ ਜਾਂਦੀ ਆ ਇਹ। ਹਾਂਜੀ, ਡਰੈਸਿੰਗ ਟੇਬਲ ਸਾਫ਼ ਕਰਨ ਤੋਂ ਬਾਅਦ ਚਿੱਟਾ ਚਿੱਟਾ ਨਿਕਲਿਆ ਆ ਇਹ, ਪੀਲਕ ਪਈ ਪਈ ਸੀ ਸਾਰੇ 'ਤੇ। ਹਾਂਜੀ, ਮੈਂ ਤੁਹਾਨੂੰ ਆਹ ਸਮਾਨ ਜਿਹੜਾ ਕਿ ਉੱਪਰੋਂ ਰੱਖਿਆ ਚੱਕਿਆ ਸੀ, ਇਹਨੂੰ ਆਪਾਂ ਉੱਪਰ ਰੱਖਾਂਗੇ। ਆ ਤੁਸੀਂ ਦੇਖੋ ਹੈ ਨਾ ਕਿੰਨਾ ਕਲੀਨ ਹੋ ਗਿਆ ਡਰੈਸਿੰਗ ਟੇਬਲ ਹੁਣ।
ਹਾਂਜੀ, ਹੁਣ ਸੇਵਕ ਲਾਉਣ ਲੱਗ ਗਏ ਇਹਨਾਂ ਨੂੰ ਆਪਦੀ ਜਗ੍ਹਾ 'ਤੇ। ਮੈਂ ਪਹਿਲਾਂ ਝਾੜੂ ਪੋਚਾ ਕਰਤਾ ਸੀ ਉੱਥੇ। ਹਾਂਜੀ, ਹੁਣ ਸਮਾਨ ਧਰਨਾ ਸ਼ੁਰੂ ਕਰਤਾ ਸੀ। ਕੁਛ ਨਾ ਕੁਛ ਸਮਾਨ ਮੈਂ ਜ਼ਿਆਦਾ ਉੱਪਰ ਹੀ ਰੱਖਦੀ ਹਾਂ, ਕਿਉਂਕਿ ਨੀਚੇ ਰੱਖਦੇ ਹਾਂ ਤਾਂ ਹਰਕੀਰਤ ਗਾਹ ਪਾ ਦਿੰਦਾ ਉਹ ਚੀਜ਼ਾਂ ਦਾ। ਉਹਨੇ ਹਰ ਇੱਕ ਚੀਜ਼ ਦੀ ਫਰੋਲਾ ਫਰਾਲੀ ਕਰਨੀ ਹੁੰਦੀ ਹੈਗੀ, ਹਾਲੇ ਛੋਟਾ ਹੈ, ਇੰਨਾ ਪਤਾ ਨਹੀਂ। ਹਾਂਜੀ, ਆਪਾਂ ਸੀਨਰੀਆਂ ਸਾਫ਼ ਕਰਨ ਤੋਂ ਬਾਅਦ ਇਹਨਾਂ ਨੂੰ ਵੀ ਆਪਦੀ ਜਗ੍ਹਾ 'ਤੇ ਰੱਖਣਾ ਸ਼ੁਰੂ ਕਰਤਾ। ਆਹ ਆਹ ਵਾਲੀ ਸੀਨਰੀ ਮੇਰੀ ਭੈਣ ਨੇ ਆਪਦੇ ਹੱਥੀਂ ਬਣਾਈ ਸੀ। ਹਾਂਜੀ, ਆਹ ਮੈਂ ਆਪਦੇ ਕ ਵਿਆਹ ਲਈ ਕਲੀਰੇ ਜੜਾਏ ਹੋਏ ਨੇ, ਉਹ ਰੱਖਤੇ। ਹਾਂਜੀ, ਆਪਾਂ ਇੱਧਰਲਾ ਵੈ ਬੈੱਡ ਅਤੇ ਟੇਬਲ ਸਹੀ ਕਰਕੇ ਲਾਤੇ, ਬੈੱਡਾਂ ਦੇ ਨਾਲ ਟੇਬਲ ਜੋ ਲੱਗੇ ਹੁੰਦੇ ਨੇ। ਹਾਂਜੀ, ਆਪਾਂ ਉਦੋਂ ਬਾਅਦ 'ਚ ਦਰੀ ਵਿਛਾਤੀ, ਤਾਂ ਕਿ ਹੈ ਨਾ ਜੋ ਕਿ ਆਪਣੇ ਬੈੱਡਾਂ ਦੇ ਵਿੱਚ ਸਮਾਨ ਹੁੰਦਾ ਉਹਦੇ 'ਤੇ ਰੇਤਾ ਨਹੀਂ ਜਾਂਦਾ, ਜੇ ਆਪਾਂ ਇੱਦਾਂ ਦਰੀ ਦੁਰੀ ਵਿਛਾ ਕੇ ਗੱਦਾ ਵਿਛਾਈਏ। ਵੈਸੇ ਤਾਂ ਮੇਰੇ ਬੈੱਡਾਂ 'ਤੇ ਮੈਂ ਨਾ ਹੋਰ ਕ ਮਤਲਬ ਕਿ ਕਵਰ ਬਣਾ ਕੇ ਚੜ੍ਹਾਏ ਹੋਏ ਸੀਗੇ, ਅਤੇ ਮੈਨੂੰ ਨਾ ਇੱਕ ਆਹ ਦੋ ਚਾਦਰਾਂ ਇੱਕੋ ਜਿਹੀਆਂ ਮਿਲ ਗਈਆਂ ਬੈੱਡਾਂ ਦੀਆਂ ਦੋ ਸੌ ਰੁਪਏ ਵਿੱਚ, ਸੌ ਰੁਪਏ ਦੀ ਚਾਦਰ। ਹਾਂਜੀ, ਅਤੇ ਮੈਂ ਉਹਨਾਂ ਨੂੰ ਵੀ ਸਿਉਂ ਕੇ ਦੋਨੇ ਗੱਦੇ ਉਹਦੇ ਵਿੱਚ ਸੈੱਟ ਕਰਤੇ, ਤਾਂ ਕਿ ਹੈ ਨਾ ਵੀ ਵਧੀਆ ਗੱਦਿਆਂ ਦੀ ਸਾਂਭ ਸੰਭਾਲ ਰਹੂਗੀ, ਅਤੇ ਨਹੀਂ ਜੇ ਪੀਲੇ ਪੈ ਗਏ ਨਾ ਫਿਰ ਮੁਸ਼ਕਲ ਹੋ ਜਾਂਦੀ ਹੈਗੀ। ਹਾਂਜੀ, ਉਸ ਤੋਂ ਬਾਅਦ ਮੈਂ ਲਾਸਟਿਕ ਵਾਲੀ ਚਾ ਚਾਦਰ ਵਿਛਾਉਣੀ ਸ਼ੁਰੂ ਕਰਤੀ। ਇਹਦਾ ਚਾਦਰ ਦਾ ਨਾ ਇੰਨਾ ਕੁ ਫਾਇਦਾ ਹੈ, ਇਹ ਇਕੱਠੀ ਨਹੀਂ ਹੁੰਦੀ, ਕਿੰਨੇ ਹੀ ਆਪਾਂ ਬੈਠੇ ਚੱਲੀਏ, ਉੱਠੀ ਚੱਲੀਏ। ਹਾਂਜੀ, ਇਹ ਵੀ ਮੈਂ ਘਰ ਬਣਾਈ ਸੀਗੀ, ਅਤੇ ਹੁਣ ਥੋੜ੍ਹੀ ਜਿਹੀ ਨਾ ਇਹ ਨਾਜ਼ੁਕ ਹੋ ਗਈ ਸੀ। ਪਹਿਲਾਂ ਮੈਂ ਉੱਪਰ ਵਿਛਾਉਂਦੀ ਹੁੰਦੀ ਸੀ, ਹੁਣ ਇਹਦੇ ਮੈਂ ਨੀਚੇ ਵਿਛਾ ਕੇ ਇੱਕ ਚਾਦਰ ਉੱਪਰ ਹੋਰ ਵਿਛਾ ਦਿੰਦੀ ਹਾਂ। ਫਿਰ ਆਹ ਸੂਤੀ ਚਾਦਰ ਵੀ ਇਕੱਠੀ ਨਹੀਂ ਹੁੰਦੀ ਜੇ ਆਪਾਂ ਥੱਲੇ ਚਾਦਰ ਵਿਛਾਈ ਹੋਵੇ। ਹਾਂਜੀ, ਉਸ ਤੋਂ ਬਾਅਦ ਹਰਕੀਰਤ ਦੀਆਂ ਖੇਡਾਂ ਵਾਲੀ ਜਗ੍ਹਾ ਸਾਫ਼ ਕੀਤੀ, ਜਿੱਥੇ ਹਰਕੀਰਤ ਖੇਡਾਂ ਰੱਖਦਾ ਅਕਸਰ। ਵੈਸੇ ਤਾਂ ਹਰਕੀਰਤ ਕੋਲੇ ਖੇਡਾਂ ਬਹੁਤ ਜ਼ਿਆਦਾ ਨੇ, ਮੈਂ ਨਾ ਉੱਪਰ ਚੁਬਾਰੇ 'ਚ ਟੋਕਰੀ 'ਚ ਪਾ ਕੇ ਰੱਖ ਆਈ ਸੀਗੀ।
ਕੀ ਲੈ ਕੇ ਆਉਣਾ? ਬਿਸਕੁਟ ਉੱਥੇ ਪਏ ਆ। ਹਾਂ।
ਹਾਂਜੀ, ਆਪਾਂ ਜੋ ਜਗ੍ਹਾ ਸਾਫ਼ ਕਰਨੀ ਸੀ ਕਰਤੀ। ਉਸ ਤੋਂ ਬਾਅਦ ਅਲਮਾਰੀ ਕਰਨੀ ਸਾਈਡ ਵਾਲੀ ਸਾਫ਼ ਕਰਨੀ ਸ਼ੁਰੂ ਕਰਤੀ। ਉਸ ਤੋਂ ਬਾਅਦ ਪ੍ਰੈਸ ਟੇਬਲ ਵਾਲੀ ਜਗ੍ਹਾ ਰਹਿ ਗਈ ਸੀ ਸਾਫ਼ ਕਰਨ ਵਾਲੀ।
ਜੇ ਆਪਾਂ ਇੱਦਾਂ ਆਪਣੇ ਸਮਾਨ ਦੀ ਹਲਚਲ ਕਰਕੇ ਹੈ ਨਾ ਦੇਖਦੇ ਹਾਂ, ਨਾਲੇ ਤਾਂ ਨੀਚੇ ਤੋਂ ਸਾਫ਼ ਹੋ ਜਾਂਦਾ, ਨਾਲੇ ਨਾ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ ਵੀ ਹੁਣ ਅੱਜ ਕੱਲ੍ਹ ਦੀ ਰੁੱਤ 'ਚ ਹੈ ਨਾ ਜਿਵੇਂ ਛੋਟੇ ਛੋਟੇ ਕਿੱਲੀਆਂ ਦੇ ਬੱਚੇ ਹੋ ਰਹੇ ਨੇ, ਸੱਪ ਵਗੈਰਾ ਹੋ ਰਹੇ ਨੇ, ਡਰ ਲੱਗਦਾ ਮੈਨੂੰ ਤਾਂ ਇੱਦਾਂ ਦੀਆਂ। ਜਦੋਂ ਮੈਂ ਨਾ ਫੋਨ 'ਚ ਵੀਡੀਓ ਵਗੈਰਾ ਦੇਖਦੀ ਵੀ ਕਿਸੇ ਦੇ ਗੱਦਿਆਂ ਥੱਲੋਂ ਨਿਕਲਿਆ, ਕਿਸੇ ਦੇ ਏਸੀ 'ਚ ਵੜ ਗਿਆ, ਮੈਨੂੰ ਤਾਂ ਨਾ ਇੱਦਾਂ ਦਾ ਅਹਿਸਾਸ ਹੋਣ ਲੱਗ ਜਾਂਦਾ ਵੀ ਕਿਤੇ ਸਾਡੇ ਨਾ ਵੜ ਗਿਆ ਹੋਵੇ। ਅਤੇ ਇੱਕ ਹਰਕੀਰਤ ਛੋਟਾ ਕਰਕੇ ਹੈ ਨਾ ਵੀ ਇਹਦਾ ਨਹੀਂ ਪਤਾ ਕਿੱਥੇ ਹੱਥ ਪਾਉਣਾ ਸ਼ੁਰੂ ਕਰ ਦੇ, ਕਿੱਥੇ ਹੱਥ ਕਰੋਲੇ ਦੇਵੇ, ਤਾਂ ਕਰਕੇ ਨਾ ਡਰ ਲੱਗਦਾ ਹੈ। ਜਿਨ੍ਹਾਂ ਦੇ ਘਰ ਛੋਟੇ ਬੱਚੇ ਨੇ ਉਹ ਤਾਂ ਖਾਸ ਕਰਕੇ ਨਾ ਘਰੇ ਆਪਣੇ ਇੱਟਾਂ ਰੋੜੇ ਵੀ ਨਾ ਇਕੱਠੇ ਕਰੋ ਬਈ, ਉਹ ਵੀ ਸਾਫ਼ ਕਰਕੇ ਨਾ ਬਾਹਰ ਸੁੱਟ ਆਓ ਜਾਂ ਸਾਫ਼ ਕਰੋ ਥੋੜ੍ਹੇ ਦਿਨਾਂ ਤੋਂ ਦੇਖੋ। ਇੱਦਾਂ ਦੀ ਨਾ ਛੋਟੇ ਛੋਟੇ ਮਤਲਬ ਕਿ ਸਪੋਲੀਏ ਜਿਹੇ ਵੀ ਹੁੰਦੇ ਨੇਗੇ, ਇੱਦਾਂ ਦੀ ਰੁੱਤ 'ਚ ਬਈ ਡਰ ਲੱਗਦਾ ਬਹੁਤ ਜ਼ਿਆਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।